ਹਾਂ ਭਾ, ਲੱਡੂ ਕਰਾਰੇ ਆ?
ਲੈ, ਮਿੱਠੇ ਵੀ ਕਦੀ ਵੇਖੇ ਈ?
ਮੈਂ ਕਿਹਾ ਰੋਟੀ ਨਾਲ ਖਾ ਲਈਦੇ ਆ।
ਲੈ, ਆ ਭਾਵੇਂ ਕਾਗਜ਼ ਆ ਗਏ ਨਾ, ਇਹਨਾਂ ਖਾ ਲਾ।
ਚੱਲ ਫਿਰ ਆ ਗਾਜਰ ਜਿਹੀ ਵੀ ਪਾ ਦੀਂ।
ਗਾਜਰ ਇੱਕੋ ਪਾਉਣੀ ਓ, ਮਹਿੰਗੀ ਬੜੀ ਆ।
ਆ ਚਟਨੀ ਪਾ ਤੀ?
ਚਟਨੀ ਪਾ ਤੀ ਆ, ਹੋਰ ਪਤੀਲਾ ਲੱਦਦਾ? ਲੂਣ ਅੱਗੇ ਬੜਾ ਪਾਣੀ ਆਇਆ ਵਾ, ਲੂਣ ਮਹਿੰਗਾ ਹੋ ਗਿਆ ਭਾ।
ਪਾਣੀ ਆਇਆ, ਤੇਰਾ ਸਾਈਕਲ ਤੇ ਸੁੱਕੇ 'ਚ ਖਲੋਤਾ।
ਬਹੁਤੀਆਂ ਗੱਲਾਂ ਨਾ ਕਰ। 50 ਰੁਪਈਏ ਹੋ ਗਏ ਈ।
ਖਲੋ ਜਾ, ਖਾ ਕੇ ਤੇ ਵੇਖ ਲੈਣ ਦੇ। ਆ ਗਾਜਰ ਤੇਰੀ ਸਹੀ ਨਹੀਂ ਆ।
ਗਾਜਰ ਮੈਂ ਕਿਹੜੀ ਆਪ ਬੀਜੀ ਆ?
ਆ ਪੱਕੀਆਂ ਆ।
ਉਹ ਭਾਵੇਂ ਕੱਚੀਆਂ ਹੋਣ, ਤੂੰ ਪੈਸੇ ਦੇ 50 ਰੁਪਈਏ।
ਯਾਰ, ਖਾ ਲੈਣ ਦੇ।
ਤੂੰ ਮੇਰੇ ਲੱਗਦਾ ਭੁੱਖਾ ਹੀ ਆਇਆ ਘਰੋਂ।
ਤੂੰ ਜਾਣਾ ਕਿਤੇ?
ਉਹ ਜਾਣਾ ਵਾ।
ਤੇਰੀ ਕਿਹੜੀ ਵਹੁਟੀ ਉਡੀਕਣ ਡਈ ਘਰ?
ਉਹ ਸਾਰਾ ਕੁਝ ਉਡੀਕਣ ਡਿਆ ਵਾ। ਭਰਾ, ਪੈਸੇ ਦੇ 50 ਰੁਪਈਏ, ਤੂੰ ਉਹ ਗੱਲਾਂ ਫੇਰ।
ਦੇ ਦਿੰਨੇ ਆ, ਮੈਂ ਕਿਹੜਾ ਭੱਜ ਲਿਆ ਖਾ ਕੇ।
ਪਹਿਲੀ ਵਾਰੀ ਖਾਧੇ ਈ?
ਪਹਿਲੀ ਵਾਰੀ ਨਹੀਂ ਖਾਧੇ।
ਤੇ ਫੇਰ ਹੌਲੀ ਖਾ ਲਾ।
ਪਹਿਲੀ ਵਾਰੀ ਖਾਧੇ ਈ।
ਤੇ ਹੌਲੀ ਖਾ ਲਾ।
ਮੈਂ ਜਾਣਾ ਈ ਕਿਤੇ।
ਕਿੱਥੇ ਜਾਣਾ ਏ?
ਮੇਰੀ ਵਹੁਟੀ ਉਡੀਕਣ ਡਈ ਓ।
ਅੱਛਾ।
ਜੇ ਉਹਨੇ ਵੇਖ ਲਿਆ, ਉਹਨੇ ਕਹਿਣਾ ਮੈਨੂੰ ਵੀ ਦੇ ਲਿਆ ਕੇ।
ਠੀਕ ਹੈ।